ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੇਹਲਾਂ, ਇਹ ਹਿਮਾਚਲ ਸਟੇਟ ਦਾ ਪਿੰਡ ਹੈ, ਨੇੜੇ ਇਹ ਨੰਗਲ ਦੇ ਰਹਿ ਜਾਂਦਾ, ਸ੍ਰੀ ਅਨੰਦਪੁਰ ਸਾਹਿਬ ਵੀ ਇੱਥੋਂ ਨੇੜੇ ਹੈ। ਗਰੇਵਾਲ ਡੇਅਰੀ ਫਾਰਮ ਆ ਦੱਸੋ ਦੇਹਲਾਂ ਦੇ ਵਿੱਚ, ਤੇ ਤੀਜੀ ਪੀੜ੍ਹੀ ਜਿਹੜੀ ਉਹ ਵਪਾਰ 'ਚ ਹੈ ਇਹਨਾਂ ਦੀ, ਨਾਲ ਇਹਨਾਂ ਦਾ ਡੇਅਰੀ ਫਾਰਮ ਵੀ ਹੈ, ਘਰੇ ਦੁੱਧ ਤੇ ਲਾਏ ਹੋਏ ਪਸ਼ੂ ਵੀ ਹੈ ਤੇ ਨਾਲ ਵਿਕਰੀ ਵਾਲੇ ਪਸ਼ੂ ਵੀ ਇੱਥੇ ਰੂਟੀਨ 'ਚ ਹੁੰਦੇ ਆ। ਆਪਣੀ ਇਹ ਤੀਜੀ ਵੀਡੀਓ ਹੈ। ਬਾਈ ਦੱਸਦਾ ਵੀ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਭਰਾ ਜਿਹੜੇ ਉਹ ਇੱਥੇ ਇਹਨਾਂ ਕੋਲੋਂ ਪਸ਼ੂ ਦੇਖਣ ਆਉਂਦੇ ਆ, ਖਰੀਦਣ ਆਉਂਦੇ ਆ। ਇੱਕ ਤਾਂ ਏਰੀਆ ਇਸ ਤਰ੍ਹਾਂ ਦਾ ਵੀ ਜਿਹੜਾ ਵੀ ਵੀਰ ਆਊਗਾ ਉਹਦੇ ਮਨ ਨੂੰ ਲੱਗੂਗਾ, ਕਿਉਂਕਿ ਸੈਮੀ ਪਹਾੜੀ ਏਰੀਆ ਮੰਨਾਂਗੇ ਵੀ ਛੋਟੇ ਛੋਟੇ ਪਹਾੜ ਵੀ ਇੱਧਰ ਤੁਹਾਨੂੰ ਨਜ਼ਰ ਆਉਣਗੇ। ਦੂਜੀ ਗੱਲ ਇਹ ਵੀ ਸ੍ਰੀ ਅਨੰਦਪੁਰ ਸਾਹਿਬ ਨੇੜੇ ਆ, ਦਰਸ਼ਨ ਮੇਲੇ ਹੋ ਜਾਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਮੱਝਾਂ ਤੇ ਨਾਲ ਦੋ ਕਨਾਕ ਗਾਵਾਂ ਦੇ ਦਿਖਾਊਂਗਾ। ਵੈਸੇ ਜਿਹੜਾ ਇਹਦਾ ਬਾਈ ਦਾ ਫਾਰਮ ਹੈ ਉਹਦੇ ਤੇ ਵੀ ਇੱਕ ਵਾਰ ਕੈਮਰਾ ਮਾਰ ਦਈਏ। ਇਹ ਸਾਰੀਆਂ ਮੱਝਾਂ ਤੇ ਗਾਵਾਂ ਦੁੱਧ ਤੇ ਲਾਈਆਂ ਹੋਈਆਂ। ਸੋ ਹਿਮਾਚਲ ਦੇ ਵਿੱਚੋਂ ਇਹ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਤੇ ਮੱਝਾਂ ਜਿਹੜੀਆਂ ਮੋਸਟਲੀ ਦੁੱਧ ਤੇ ਵੀ ਲਾਈਆਂ, ਉਹ ਹਰਿਆਣੇ ਦੀਆਂ, ਬਾਈ ਕੋਲ ਹਰਿਆਣੇ ਦੀ ਬਰੀਡ ਹੈ, ਮਤਲਬ ਇਹ ਮੁਰਾ ਨਸਲ ਜਿਹੜੀ ਆ ਉਹ ਉਹਦੇ ਤੇ ਕੰਮ ਕਰਦੇ ਆ। ਇੱਧਰ ਤੁਸੀਂ ਕੁਛ ਮੱਝਾਂ ਦੇਖੋਗੇ, ਡੇਅਰੀ ਦਾ ਕੰਮ ਆ, ਜਿਵੇਂ ਆਮ ਆਪਣੇ ਸ਼ਹਿਰਾਂ ਦੇ ਵਿੱਚ ਹੱਥ ਹੁੰਦੇ ਆ, ਉਸ ਤਰ੍ਹਾਂ ਬਾਈ ਹੋਰਾਂ ਨੇ ਇੱਥੇ ਇੱਕ ਡੇਅਰੀ ਫਾਰਮ ਬਣਾਇਆ ਜਿਹਦੇ 'ਚ ਤੋਕੜ ਮੱਝਾਂ ਤੁਸੀਂ ਇਸ ਸਾਈਡ ਤੇ ਦੇਖੋਗੇ, ਕੁਛ ਗਾਵਾਂ ਦੁੱਧ ਤੇ ਲਾਈਆਂ ਹੋਈਆਂ। ਸੋ ਆਪਾਂ ਮੇਨ ਗੱਲਬਾਤ ਵਿਕਰੀ ਵਾਲੇ ਪਸ਼ੂਆਂ ਬਾਰੇ ਹੀ ਕਰਨੀ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਵੀ ਵੀਰ ਪਸ਼ੂ ਖਰੀਦਣਾ ਚਾਹੁੰਦਾ, ਸੂਈਆਂ ਸਵਾਈਆਂ ਮੱਝਾਂ ਵੀ ਹੈ, ਗੱਭਣ ਵੀ ਹੈ, ਗਾਵਾਂ ਵੀ, ਇੱਕ ਸੂਈ ਵੀ ਹੈ, ਇੱਕ ਗੱਭਣ ਹੈ। ਸੋ ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ, ਤਸੱਲੀ ਕਰਨ ਦਾ ਹੱਕ ਹੈ ਤੇ ਫੁੱਲ ਤਸੱਲੀ ਕਰਕੇ ਖਰੀਦਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਸ਼ੁਰੂਆਤ ਕਰੀਏ ਇਸ ਮੱਝ ਤੋਂ ਅੱਜ ਦੀ ਇਸ ਵੀਡੀਓ ਦੀ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਮਨ ਹੈ ਜੀ, ਅਮਨ ਗਰੇਵਾਲ।
ਠੀਕ ਹੈ ਅਮਨ ਬਾਈ, ਅੱਜ ਕਿੰਨੇ ਨਗ ਹੈ ਟੋਟਲ ਆਪਣੇ ਕੋਲ ਅੰਦਾਜ਼ਾ?
ਅੱਠ ਆਪਣੇ ਕੋਲ ਮੱਝਾਂ ਜੀ, ਮੱਝਾਂ ਆਪਾਂ ਦਸ ਲੈ ਕੇ ਆਏ ਸੀਗੇ ਹਰਿਆਣੇ ਤੋਂ ਪਰਸੋਂ ਹੀ।
ਠੀਕ ਠੀਕ ਹੈ
ਦੋ ਮੱਝਾਂ ਸੇਲ ਹੋ ਗਈਆਂ, ਅੱਠ ਮੱਝਾਂ ਖੜੀਆਂ ਆਪਣੇ ਕੋਲ। ਤੇ ਦੀਵਾਲੀ ਤੋਂ ਦੋ ਕੁ ਦਿਨ ਪਹਿਲਾਂ ਆਪਾਂ ਵਹਿੜੀਆਂ ਲੈ ਕੇ ਆਏ ਸੀਗੇ ਵੱਡੀਆਂ, ਤੇ ਪੰਜ ਵਹਿੜੀਆਂ ਸੀਗੀਆਂ, ਉਹ ਚਾਰ ਸੇਲ ਹੋ ਗਈਆਂ, ਇੱਕ ਹੀ ਬਚੀ ਵੱਡੀ ਵਹਿੜੀ।
ਠੀਕ ਹੈ ਠੀਕ ਹੈ, ਅੱਛਾ ਠੀਕ ਹੈ।
ਹਾਂਜੀ।
ਅੱਛਾ ਇਹ ਮੈਨੂੰ ਇਹ ਦੱਸੋ ਵੀ ਜਿਵੇਂ ਕਿਸੇ ਵੀਰ ਨੇ ਆਉਣਾ ਹੋਵੇ ਇੱਥੇ ਤੇ ਲੋਕੇਸ਼ਨ ਕਿਹੜੇ ਪਾਸੇ ਦੀ ਵਧੀਆ ਰਹਿੰਦੀ ਹੈ ਪੰਜਾਬ ਚੋਂ?
ਲੁ ਪੰਜਾਬ ਚੋਂ ਬਾਏ ਅਨੰਦਪੁਰ, ਕੋਈ ਜਿਹੜਾ ਇੱਧਰ ਮੋਗੇ ਸਾਈਡ ਤੋਂ ਆ, ਫਤਿਹਗੜ੍ਹ ਸਾਹਿਬ ਤੋਂ ਆ, ਬਾਏ ਰੋਪੜ ਤੋਂ ਲਾ ਲਓ ਤੁਸੀਂ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਨੰਗਲ, ਨੰਗਲ ਤੋਂ ਸਿੱਧਾ ਆਪਣਾ ਪਿੰਡ ਆਪਣਾ।
ਇਹ ਤਾਂ ਆਪਣਾ ਤਾਂ ਮੇਨ ਰੋਡ ਹੀ ਰਹਿ ਗਿਆ, ਇਹ ਅੱਗੇ ਊਨੇ ਨੂੰ ਜਾਂਦਾ ਰੋਡ ਇਹ?
ਹਾਂਜੀ ਹਾਂਜੀ, ਊਨਾ ਹੁਸ਼ਿਆਰਪੁਰ ਇੱਧਰ ਤੋਂ ਹੀ ਹੈ ਰੋਡ।
ਠੀਕ ਹੈ। ਅੱਛਾ, ਊਨਾ ਹੁਸ਼ਿਆਰਪੁਰ ਹਾਈਵੇ ਜਿਹੜਾ ਉਹਦੇ ਉੱਤੇ ਹੈ ਇਹ।
ਹਾਂਜੀ ਹਾਂਜੀ ਹਾਂਜੀ, ਉਹਦੇ ਉੱਤੇ ਹੈ।
ਠੀਕ ਹੈ। ਅੱਛਾ ਬਾਈ, ਟਰਾਂਸਪੋਰਟ ਦੇ ਸਾਧਨ ਦਾ ਫਿਰ ਕੀ ਪ੍ਰਬੰਧ ਕਰਦੇ ਹੋ ਇੱਥੇ ਜੇ ਕੋਈ ਵੀਰ ਹੈ ਅਵੇਲੇਬਲ ਹੈ?
ਹਾਂਜੀ, ਬਿਲਕੁਲ ਹੈ ਜੀ, ਜਿੱਥੇ ਮਰਜ਼ੀ ਅਵੇਲੇਬਲ ਹੈ ਜੀ, ਅਵੇਲੇਬਲ।
ਅੱਛਾ, ਜਿਹਨੇ ਮੱਝ ਚੋ ਕੇ ਲੈਣੀ ਹੋਵੇ, ਮੰਨ ਲਓ ਸੂਈ ਸਵਾਈ ਮੱਝ ਖਰੀਦਣ ਲੱਗਾ, ਰਿਹਾਇਸ਼ ਦਾ ਇੱਥੇ ਪ੍ਰਬੰਧ ਹੋ ਜਾਊਗਾ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਸਾਡੇ ਤੋਂ ਪਹਿਲਾਂ ਕਾਫੀ ਜਾਣੇ ਸਾਡੇ ਘਰ ਚੋਕੇ ਗਏ ਆ ਮੱਝਾਂ, ਬਿਲਕੁਲ ਖੁਸ਼ ਆ, ਆਪਣੇ ਕੋਲ ਦੁਬਾਰਾ ਆ ਰਹੇ ਕਸਟਮਰ ਉਹ।
ਠੀਕ ਹੈ, ਠੀਕ ਹੈ। ਅੱਛਾ ਬਾਈ, ਅੱਜ ਸ਼ੁਰੂਆਤ ਕਰਦੇ ਹਾਂ ਆਪਾਂ ਇਸ ਸਾਈਡ ਤੇ, ਪਹਿਲੇ ਨੰਬਰ ਤੇ ਮੱਝ ਬੱਧੀ ਇਸੇ ਤੋਂ। ਕੀ ਡਿਟੇਲ ਹੈ, ਕਿੰਨਵਾਂ ਸੂਆ ਕਿ?
ਇਹ ਪਰਸੋਂ ਹੀ ਆਈਆਂ ਹੋਈਆਂ ਮੱਝਾਂ ਸਾਰੀਆਂ ਹੀ।
ਹੂੰ ਹੂੰ
ਇਹ ਦੂਜੇ ਸੂਏ ਦੀ ਝੋਟੀ ਆ ਤੇ ਹਜੇ ਪੱਠੇ ਪੁੱਠੇ ਦਾ ਘੱਟ ਚੱਕਰੀ ਥੋੜਾ ਬਹੁਤ ਓਪਰਾ ਕਰ ਰਹੀ ਹੈ।
ਠੀਕ ਹੈ,
ਤੇ ਇਸ ਟਾਈਮ ਦੁੱਧ ਹੋਊਗਾ ਇਹਦਾ ਤੇਰਾਂ ਚੌਦਾਂ ਕਿਲੋ, ਝੋਟੀ ਅਠਾਰਾਂ ਪਲੱਸ ਵਾਲੀ ਹੈ ਝੋਟੀ।
ਤਾਂ
ਪਹਿਲੇ ਸੂਏ ਸੋਲਾਂ ਲੀਟਰ ਦੁੱਧ ਦਿੱਤਾ ਹੋਇਆ। ਇਹ ਆਪਾਂ ਜੀਂਦ ਤੋਂ ਸਾਰਾ ਮਾਲ ਲੈ ਕੇ ਆਏ।
ਠੀਕ ਹੈ, ਠੀਕ ਹੈ, ਜੀਂਦ ਏਰੀਏ ਚੋਂ।
ਹਾਂਜੀ,
ਤੋਰ ਦਈਏ ਬਾਈ ਇਹਨੂੰ। ਰੇਟ ਕੀ ਰਹੂਗਾ ਬਾਈ ਅਮਨ ਬਾਈ?
ਰੇਟ ਬਾਈ ਫੋਨ ਤੇ ਕਰ ਲਵਾਂਗੇ।
ਠੀਕ ਹੈ। ਸੋ ਦੋਸਤੋ, ਦੂਜਾ ਸੂਆ, ਤਾਜੀ ਸੂਈ, ਇਸ ਟਾਈਮ ਤੇਰਾਂ ਕਿਲੋ ਦੁੱਧ ਹੈ, ਪਰ ਬਾਈ ਕਹਿੰਦਾ ਵੀ ਅਠਾਰਾਂ ਪਲੱਸ ਦੁੱਧ ਦੇਣ ਦੀ ਇਹਦੇ ਤੋਂ ਪੂਰੀ ਉਮੀਦ ਹੈ। ਗਾਵਾਂ ਵਾਲਾ ਹਵਾਨਾ ਜੋਸ਼ ਨਾਲ ਭਰਿਆ ਹੋਇਆ, ਪੂਰਾ ਢਾਂਚਾ ਸੋਹਣਾ ਝੋਟੀ ਦਾ, ਸੋਹਣੇ ਸਟਰਕਚਰ ਦੀ ਮੱਝ ਹੈ। ਤੁਸੀਂ ਸਾਈਡ ਤੋਂ ਵੀ ਜੇ ਇਹਦਾ ਹਵਾਨਾ ਦਿਖਾਵਾਂ ਤਾਂ ਨਾੜਾਂ ਵੀ ਬੜੀਆਂ ਚੰਗੀਆਂ ਹਵਾਨੇ ਤੇ। ਸੋ ਸਟਰਕਚਰ ਤੁਸੀਂ ਹੁਣ ਇਹਦਾ ਦੇਖੋ। ਘੁਮਾ ਲਿਓ ਬਾਈ, ਲੈ ਆਓ ਵਾਪਸ। ਸੋ ਇਹ ਪਹਿਲੇ ਨੰਬਰ ਤੇ ਹਰਿਆਣੇ ਦੇ ਵਿੱਚੋਂ ਆਈ ਝੋਟੀ। ਸਾਰੀਆਂ ਮੱਝਾਂ ਹੀ ਬਾਈ ਕਹਿੰਦਾ ਵੀ ਲੋਟ ਆਇਆ ਪਰਸੋਂ ਹਰਿਆਣੇ ਦੇ ਵਿੱਚੋਂ, ਮੱਝਾਂ ਉੱਥੋਂ ਖਰੀਦ ਕੇ ਵੀਰ ਲੈ ਕੇ ਆਇਆ। ਜਿਹੜੇ ਵੀਰ ਨੇ ਅੱਗੇ ਖਰੀਦਣੀਆਂ ਤਾਂ ਕੰਟੈਕਟ ਬਾਈ ਨਾਲ ਕਰ ਲਿਓ। ਫਿਟਿੰਗ ਵਾਲਾ ਹਵਾਨਾ ਦੋਸਤੋ ਤੇ ਪੂਰਾ ਜੋਸ਼ ਵਾਲਾ। ਬੱਚਾ ਇਹਦੇ ਨਾਲ ਕੀ ਅਮਨ ਬਾਈ?
ਬੱਚਾ ਕੱਟੀ ਆ।
ਕੱਟੀ। ਓਕੇ। ਸੋ ਬੱਚਾ ਦੋਸਤੋ ਇਹਦੇ ਨਾਲ ਫੀਮੇਲ ਕਾਫ ਹੈ। ਇਦਾਂ ਦੀ ਮੱਝ ਨਾਲ ਬੱਚਾ ਕੱਟੀ ਹੋਵੇ ਤਾਂ ਹੋਰ ਫਾਇਦਾ ਹੋ ਜਾਂਦਾ। ਸਿੰਗ ਵੀ ਬਹੁਤ ਸੋਹਣਾ ਤੇ ਹਵਾਨੇ ਦਾ ਕਿਆ ਕਹਿਣੀ ਹੈ, ਸਾਰਾ ਹੀ ਜੋਸ਼ ਵਾਲਾ ਹਵਾਨਾ ਦੋਸਤੋ। ਜਦੋਂ ਦੁੱਧ ਦੇਊਗੀ ਕਰਮ ਵਾਲੀ ਤਾਂ ਫਿਰ ਦੇਖੋ ਕਿੱਦਾਂ ਨੁੱਚੜ ਕੇ ਖਾਲੀ ਹੁੰਦਾ। ਠੀਕ ਹੈ ਬਾਈ।
ਦੁੱਧ। ਮੈਂ ਤੁਹਾਨੂੰ ਅਠਾਰਾਂ, ਮਾਲਕਾਂ ਨੇ ਤਾਂ ਵੀਹ ਕਿਲੋ ਦੱਸ ਕੇ ਦਿੱਤੀ ਹੋਈ ਆ ਵੀ ਵੀਹ ਕਿਲੋ ਦੁੱਧ ਦਊਗੀ।
ਅੱਛਾ
ਅੱਜ ਛੇਵਾਂ ਕੁ ਦਿਨ ਆ ਇਹਨੂੰ ਸੂਈ ਨੂੰ।
ਠੀਕ ਹੈ।
ਹਾਂਜੀ,
ਸੋ ਦੋਸਤੋ ਇਹ ਇਹਦਾ ਥਣ ਦਾ ਸਾਈਜ਼ ਹੈ, ਹਜੇ ਪਸਮਾ ਚ ਨਹੀਂ ਗਏ ਥਣ, ਜਦੋਂ ਪਸਮਾ ਕਰਾਂਗੇ ਉਦੋਂ ਥਣ ਹੋਰ ਸੋਹਣਾ ਨਿਖਰੂਗਾ। ਇਹਦੇ ਨਾਲ ਜਿਹੜੀ ਝੋਟੀ ਬਾਈ
ਇਹ ਵੀ ਬਾਈ ਦੂਜੇ ਸੂਏ ਆ।
ਇਹ
ਆਹ ਝੋਟੀ ਨੇ ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਦੱਸਿਆ ਹੋਇਆ ਮਾਲਕਾਂ ਦੇ ਦੱਸਣ ਅਨੁਸਾਰ, ਸਤਾਰਾਂ ਕਿਲੋ ਦੁੱਧ ਚੋਇਆ, ਘਰ ਚੋਂ ਮੱਝ ਲਈ ਹੋਈ ਆ ਆਪਾਂ ਇਹ।
ਹੂੰ ਠੀਕ ਹੈ,
ਤੇ ਐਤਕਾਂ ਵੀਹ ਪਲੱਸ ਦੁੱਧ ਨਾਰਮਲ ਕਰੂਗੀ ਝੋਟੀ।
ਇਹ ਸੂਈ ਵੀ ਹੈ।
ਇਹ ਸੂਈ ਵੀ ਇਹਨੂੰ ਵੀ ਅੱਜ ਪੰਜਵਾਂ ਦਿਨ ਆ ਸੂਈ ਨੂੰ, ਕੋਈ ਕੜ ਨਹੀਂ ਚੱਲਿਆ ਹਜੇ, ਕੋਈ ਮੈਲੇ ਤੇ ਨਹੀਂ ਲੱਗੀ, ਬੱਚੇ ਜਮਾਂ ਨਾੜੂਏ ਨਾਲ ਆ ਬੱਚਿਆਂ ਦੇ।
ਹੁਣ ਦੁੱਧ ਕਿੰਨਾ? ਠੀਕ ਹੈ ਬਾਈ, ਹੁਣ ਦੁੱਧ ਕਿੰਨਾ ਹੋਊਗਾ?
ਹੁਣ ਦੁੱਧ ਹੋਊਗਾ ਇਹਦਾ ਬਾਰਾਂ ਕਿਲੋ ਹੋਊਗਾ ਚੋਣ ਨੂੰ, ਬਾਰਾਂ ਤੋਂ ਤੇਰਾਂ ਕਿਲੋ ਚੋਣ ਨੂੰ।
ਠੀਕ ਹੈ, ਖੋਲੀ। ਬਹੁਤ ਸੋਹਣੀ ਝੋਟੀ ਹੈ ਦੋਸਤੋ, ਸੋਹਣਾ ਸਿੰਗ ਹੈ। ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਹਾਜ਼ਰ ਹੈ, ਪੰਜਵਾਂ ਦਿਨ ਸੂਈ ਨੂੰ, ਦੂਜਾ ਸੂਆ ਹੈ। ਇਹ ਵੀ ਪੱਕੇ ਹਵਾਨੇ 'ਚ ਹੀ ਝੋਟੀ, ਕੱਦ ਕਾਠ ਸੋਹਣਾ ਇਹਦਾ।
ਹਜੇ ਥੋੜੀ ਬਹੁਤ ਭਲਾ ਚਾ ਝੋਟੀ, ਬਿਲਕੁਲ ਸੈੱਟ ਹੋ ਜੂਗੀ ਹਜੇ ਪੰਜ ਸੱਤ ਦਿਨ ਚ।
ਠੀਕ ਹੈ, ਰੰਗ ਵੇਖੋ ਦੋਸਤੋ ਕਿੱਡਾ ਕਾਲਾ, ਤੇ ਲੰਬਾਈ, ਗਰਦਨ ਦੀ ਲੰਬਾਈ, ਢਾਂਚੇ ਦੀ ਸਾਰੀ ਬਾਡੀ ਦੀ ਲੰਬਾਈ ਵੀ ਤੁਹਾਨੂੰ ਫੁੱਲ ਵੇਲ ਵਾਲੀ ਇਹ ਝੋਟੀ ਦਿਸੂਗੀ। ਕੱਦ ਵੀ ਸੋਹਣਾ ਹੈ, ਥਣ ਸੋਹਣੇ ਹੈ, ਹਵਾਨਾ ਤੁਸੀਂ ਇਹਦਾ ਐਵੇਂ ਦੇਖ ਸਕਦੇ ਹੋ।
ਦੋ ਨੰਬਰ ਤੇ ਤੁਹਾਨੂੰ ਇਹ ਜਿਹੜੀ ਉਹ ਝੋਟੀ ਦਿਖਾ ਰਹੇ ਆ, ਦੂਜਾ ਸੂਆ, ਦੋਨੇ ਦੂਜੇ ਸੂਏ ਦੀਆਂ ਤਾਜ਼ੀਆਂ ਸੂਈਆਂ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਦੁੱਧ ਇਹਦੇ ਥੱਲੇ ਬਾਰਾਂ ਕਿਲੋ ਇਸ ਟਾਈਮ ਹਾਜ਼ਰ ਆ ਦੋਸਤੋ, ਦੋ ਟਾਈਮ ਭਾਵੇਂ ਚੋ ਲਿਓ ਦੁੱਧ। ਵੈਸੇ ਬਾਈ ਨਾਲ ਗੱਲਬਾਤ ਹੋਈ, ਵੀਰ ਕਹਿੰਦਾ ਵੀ ਹਜੇ ਤੱਕ ਕੋਈ ਲਾਂਭਾ ਨਹੀਂ ਆਇਆ, ਜਿਹੜੇ ਪਸ਼ੂ ਵੇਚੇ ਆ ਸਾਰੇ ਪਸ਼ੂ ਜਿੰਨਾ ਕੁ ਦੁੱਧ ਦੱਸਿਆ ਉਸੇ ਹਿਸਾਬ ਤੇ ਵਿਕੇ ਆ। ਤੋ ਬਾਕੀ ਫਿਰ ਵੀ ਹੱਕ ਹੁੰਦਾ ਵੀ ਤਸੱਲੀ ਕੀਤੀ ਜਾਵੇ ਪਸ਼ੂ ਦੀ। ਇਹਦੋਂ ਅੱਗੇ ਮੇਰੇ ਖਿਆਲ 'ਚ ਇਹ ਗੱਭਣ ਹੈ ਬਾਈ, ਇਹਦੋਂ ਅੱਗੇ ਝੋਟੀ?
ਇਹ ਬਾਈ ਗੱਬਣ ਹੈ ਝੋਟੀ, ਕੋਈ ਜੋ ਮਰਜੀ ਬੋਲੇ, ਝੋਟੀ ਦੂਜੇ ਸੂਏ ਸੂਣਾ ਝੋਟੀ ਨੇ ਜੀ, ਕਨਫਰਮ ਹੈ, ਗਰੰਟਡ ਦੂਜੇ ਸੂਏ ਸੂਣਾ।
ਠੀਕ ਹੈ,
ਤੇ ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਚੋਇਆ ਹੋਇਆ ਮਾਲਕਾਂ ਨੇ ਇਹਦਾ।
ਠੀਕ ਹੈ,
ਆਪਣੇ ਖਾਸ ਯਾਰ ਦੋਸਤ ਆ, ਉਹ ਬੰਦੇ ਕੋਲ ਆਪਾਂ ਤਿੰਨ ਚਾਰ ਸਾਲ ਤੋਂ ਜਾਂਦੇ ਆ, ਉਹ ਬੰਦੇ ਤੋਂ ਆਪਾਂ ਝੋਟੀ ਲਈ ਆ।
ਹੂੰ
ਐਤਕੀ ਬਾਈ ਪਲੱਸ ਦੁੱਧ ਨਾਰਮਲ ਕਰੂਗੀ ਝੋਟੀ।
ਠੀਕ ਹੈ। ਕਿੰਨੇ ਦਿਨ ਬਾਕੀ ਹੈ ਜੀ?
ਦਿਨ ਇਹਦੇ ਪੰਦਰਾਂ ਦਿਨ ਬਾਕੀ ਆ ਜੀ।
ਪੰਦਰਾਂ ਦਿਨਾਂ ਦੀ ਕੱਚੀ ਹੈ।
ਹਾਂਜੀ ਹਾਂਜੀ।
ਓਕੇ, ਖੋਲੀ ਬਈ। ਸੋ ਦੋਸਤੋ ਹਜੇ ਪੰਦਰਾਂ ਦਿਨਾਂ ਦੀ ਕੱਚੀ ਹੈ ਝੋਟੀ, ਬਹੁਤ ਸੋਹਣੀ ਝੋਟੀ ਹੈ ਦੋਸਤੋ। ਚੜਾਈ ਦੇਖਿਓ ਝੋਟੀ ਦੀ, ਦੁੱਧ ਵਾਲੀ ਝੋਟੀ, ਹਜੇ ਪੰਦਰਾਂ ਦਿਨਾਂ ਦੀ ਕੱਚੀ ਹੈ। ਪੁੜਾ ਥੋੜਾ ਥੋੜਾ ਨਮਾਉਣਾ ਸ਼ੁਰੂ ਕਰਤਾ ਹੈ। ਹਵਾਨਾ ਇਹ ਵੀ ਗਾਵਾਂ ਵਾਂਗੂ ਹੀ ਰੱਖੂਗੀ, ਫਿਕਸ ਜੇ ਹਵਾਨੇ ਦੀ ਹੈ, ਪਰ ਸਟਰਕਚਰ ਦੀ ਚੌੜਾਈ ਤੁਸੀਂ ਇਹਦੀ ਦੇਖ ਲਓ। ਹਜੇ ਕੋਈ ਥਣਾਂ 'ਚ ਪਸਮਾ ਨਹੀਂਗਾ, ਕੋਈ ਜੋਸ਼ ਨਹੀਂ ਹਜੇ ਪਾਇਆ, ਕਿਉਂਕਿ ਹਜੇ ਦਿਨ ਪੰਦਰਾਂ ਬਾਕੀ ਹੈ। ਸਟਰਕਚਰ ਸੋਹਣਾ, ਸਿੰਗ ਸੋਹਣਾ, ਕਮਾਲ ਆ ਬਾਈ। ਰੇਟ ਦੋਸਤੋ ਫੋਨ ਤੇ ਹੀ ਹੈ ਸਾਰੇ ਪਸ਼ੂਆਂ ਦੇ, ਕਿਉਂਕਿ ਜਦੋਂ ਵੀਰ ਆਉਂਦੇ ਆ ਉਦੋਂ ਸੌਦਾ ਕਰਨਾ ਸੌਖਾ ਹੋ ਜਾਂਦਾ। ਸੋ ਬਾਕੀ ਤੁਸੀਂ ਕਾਲ ਕਰਕੇ ਕੱਲੇ ਕੱਲੇ ਪਸ਼ੂ ਦੀ ਕੀਮਤ ਪੁੱਛ ਸਕਦੇ ਹੁੰਦੇ ਆ, ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਹੈ ਤੁਹਾਨੂੰ ਪਸੰਦ ਹੋਵੇ। ਉੱਤੋਂ ਸਟਰਕਚਰ ਦੀ ਚੌੜਾਈ ਦੇਖੋ, ਬਹੁਤ ਸੋਹਣੇ ਢਾਂਚੇ ਦੀ ਇਹ ਝੋਟੀ ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ। ਵੈਸੇ ਤਾਂ ਦੁੱਧ ਵਾਲੇ ਪਸ਼ੂ ਦਾ ਰੁੱਖ ਹਰੇਕ ਭਰਾ ਸਮਝ ਸਕਦਾ ਹੁੰਦਾ। ਉੱਤੋਂ ਮੁੱਢ ਚੋਂ ਪੂਛ ਇਹਦੀ ਬਰੀਕ ਹੈ, ਮਾੜਾ ਜਿਹਾ ਹਿਲਾ ਦੇ ਅਮਨ ਬਾਈ ਪੂਛ ਫੜ ਕੇ। ਹੁਣ ਹਵਾਨਾ ਦੇਖੋ, ਅਜੇ ਪੰਦਰਾਂ ਦਿਨਾਂ ਦੀ ਕੱਚੀ ਹੈ। ਠੀਕ ਹੈ ਬਾਈ, ਓਕੇ। ਇਹ ਤੋਂ ਅੱਗੇ ਬਾਈ ਜਿਹੜੀ ਝੋਟੀ ਹੈ?
ਆਹ ਝੋਟੀ ਵੀ ਦੂਜੇ ਸੂਏ ਹੈ ਜੀ, ਤੇ ਅੱਜ ਇਹਨੂੰ ਚੌਥਾ ਦਿਨ ਆ ਸੂਈ ਨੂੰ, ਤੇ ਇਸ ਟਾਈਮ ਦੁੱਧ ਹੋਊਗਾ ਇਹਦਾ ਤੇਰਾਂ ਤੋਂ ਚੌਦਾਂ ਕਿਲੋ ਤਿਆਰ।
ਹੂੰ ਠੀਕ ਹੈ, ਠੀਕ ਹੈ, ਤੋਰ ਦੇ ਬਾਈ।
ਹਾਂਜੀ,
ਸੋ ਦੋਸਤੋ ਤੇਰਾਂ ਤੋਂ ਚੌਦਾਂ ਕਿਲੋ ਇਸ ਮੱਝ ਥੱਲੇ ਵੀ ਦੁੱਧ ਇਸ ਟਾਈਮ ਤਿਆਰ ਹੈ, ਚੌਥਾ ਦਿਨ ਸੂਈ ਨੂੰ।
ਹਜੇ ਥੋੜੀ ਉਹ ਭਲਾਂ ਚ ਆ ਝੋਟੀ।
ਠੀਕ ਹੈ,
ਹਾਂਜੀ,
ਬਰੀਕ ਫੁੱਲ ਆ ਦੋਸਤੋ, ਹਵਾਨੇ ਦੀ ਸ਼ੇਪ ਸੋਹਣੀ ਹੈ, ਜੋਸ਼ ਹਵਾਨੇ 'ਚ ਚੰਗਾ, ਦਰਮਿਆਨੇ ਕੱਦ ਦੇ ਵਿੱਚ ਹੈ, ਪਰ ਮੁੱਢ ਚੋਂ ਪੂਛ ਇਹਦੀ ਵੀ ਬਹੁਤ ਪਤਲੀ ਹੈ।
ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਸੋਹਣਾ ਹੈ, ਭਲੂਣ ਹਵਾਨੇ ਤੇ ਹਜੇ ਹੈਗੀ ਹੈ ਕਿਉਂਕਿ ਤਾਜ਼ੀ ਸੂਈ ਵੀ ਹਜੇ ਪੁੜਾ ਵੀ ਕੋਈ ਬਾਹਲਾ ਤੁਹਾਨੂੰ ਉੱਥੋਂ ਦਿਸਦਾ ਹੋਣਾ ਟੋਏ ਪੈਂਦੇ ਜਿੱਥੋਂ ਪੁੜਾ ਪਸ਼ੂ ਤੋੜਦਾ ਜਦੋਂ ਸੂਣ ਲੱਗਦਾ। ਚੰਗੇ ਦੁੱਧ ਤੋਂ ਸ਼ੁਰੂਆਤ ਹੈ। ਹਵਾਨੇ ਤੇ ਬਹੁਤ ਸੋਹਣੀਆਂ ਨਾੜਾਂ ਤੇ ਹਵਾਨੇ ਦੀ ਸ਼ੇਪ ਦੇਖੋ ਤੁਸੀਂ। ਇਸ ਸਾਈਡ ਤੋਂ ਵੀ ਤੁਸੀਂ ਥਣ ਥਣਾਂ 'ਚ ਬਿੱਥੀ ਦੇਖੋ। ਤਾਜ਼ੀ ਸੂਈ ਵੀ ਝੋਟੀ ਇਹ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਹਾਂ ਅਮਨ ਬਾਈ, ਇਹ ਤੋਂ ਅੱਗੇ ਜਿਹੜੀ ਝੋਟੀ।
ਇਹ ਪਲੂਣ ਝੋਟੀ ਹੈ ਜੀ, ਚਾਰ ਦੰਦ ਆ।
ਹੂੰ, ਠੀਕ ਹੈ,
ਸੂਈ ਨੂੰ ਅੱਜ ਹੋ ਗਏ ਹੋ ਗਏ ਚੌਦਾਂ ਤੋਂ ਪੰਦਰਾਂ ਦਿਨ ਇਹਨੂੰ।
ਠੀਕ ਹੈ,
ਅਸੀਂ ਦਸਵੇਂ ਦਿਨ ਚੋਈ ਸੀਗੀ ਉੱਥੇ ਝੋਟੀ, ਅਸੀਂ ਪੂਰਾ ਪੰਦਰਾਂ ਲੀਟਰ ਦੁੱਧ ਕੰਡੇ ਨਾਲ ਨਾਪ ਕੇ ਲਿਆ ਆ।
ਠੀਕ ਹੈ,
ਤੇ ਹੁਣ ਥੋੜਾ ਬਹੁਤ ਆਣ ਕਰਕੇ ਹਜੇ ਪੱਠੇ ਪੁੱਠੇ ਤੁਹਾਡੇ ਸਾਹਮਣੇ ਦਾਣਾ ਮੂਹਰੇ ਆ ਹਜੇ, ਤਾਂ ਥੋੜਾ ਉਪਰਾ ਕਰ ਗਈ, ਯਾਨੀ ਕਿ ਫਿਰ ਵੀ ਤੇਰਾਂ ਕਿੱਲੋ ਦੁੱਧ ਤਾਂ ਹੈ ਇਹਦਾ।
ਹੂੰ,
ਇਹ ਸੋਲਾਂ ਕਿੱਲੋ ਦੁੱਧ ਤੋਂ ਪਲੱਸ ਹੀ ਦਊਗੀ ਦੁੱਧ।
ਠੀਕ ਹੈ।
ਹਾਂਜੀ।
ਸੋ ਦੋਸਤੋ ਦੁੱਧ ਬਾਈ ਕਹਿੰਦਾ ਵੀ ਚੋ ਕੇ ਲਿਆਂਦਾ ਸੀ ਤੇ ਉਪਰਾ ਪਸ਼ੂ ਮੰਨ ਜਾਂਦਾ ਆ ਕੇ, ਜਗ੍ਹਾ ਦਾ ਫਰਕ ਪੈ ਜਾਂਦਾ। ਸਿੰਗ ਇਹਦਾ ਵੀ ਬਹੁਤ ਸੋਹਣਾ, ਹਵਾਨਾ ਤੁਸੀਂ ਦੇਖ ਲਓ। ਬਾਕੀ ਪਸ਼ੂ ਕੋਈ ਵੀ ਖਰੀਦਣਾ ਹੈ ਉਹਨੂੰ ਆ ਕੇ ਤੁਸੀਂ ਦੇਖੋਗੇ ਤੇ ਤਸੱਲੀ ਆਪ ਕਰੋਗੇ। ਇਹ ਹਰੇਕ ਵੀਡੀਓ 'ਚ ਬੇਨਤੀ ਕਰੀਦੀ ਹੈ। ਢਾਂਚਾ ਇਹਦਾ ਦੇਖ ਲਓ, ਥਣ ਸੋਹਣੇ ਆ, ਹਵਾਨਾ ਜਿਹੜਾ ਉਹ ਦਿਖਾਵਾ ਇਹਦਾ ਠੀਕ ਹੈ। ਬਾਕੀ ਤੁਸੀਂ ਕੋਲੋਂ ਆ ਕੇ ਇਹਨੂੰ ਪਾਸ ਕਰ ਲਿਓ ਜਿਹਨੂੰ ਜੱਚਦੀ ਹੈ। ਲੈ ਆ ਵੀ ਵਾਪਸ। ਸੋ ਟੋਟਲ ਅੱਠ ਝੋਟੀਆਂ, ਅੱਠ ਮੱਝਾਂ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੀਆਂ ਤੇ ਦੋ ਦਿਖਾਊਂਗਾ ਗਾਵਾਂ। ਇਹ ਪੰਜਵੇਂ ਨੰਬਰ ਤੇ ਤੁਹਾਨੂੰ ਜਿਹੜੀ ਝੋਟੀ ਹੁਣ ਦਿਖਾ ਰਹੇ ਹਾਂ। ਛੇਵੇਂ ਨੰਬਰ ਤੇ ਵੀ ਇੱਕ ਗੱਭਣ ਝੋਟੀ, ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ। ਜੈਡ ਬਲੈਕ ਵਾਂਗੂ ਹੀ ਦਿਸਦੀ ਹੈ ਦੋਸਤੋ। ਛੇਵੇਂ ਨੰਬਰ ਤੇ ਜਿਹੜੀ ਅਮਨ ਬਾਈ,
ਛੇ ਦੰਦ ਦਾ ਮੂੰਹ ਤੋਂ, ਦੂਜੇ ਸੂਏ ਸੂਣਾ, ਪਹਿਲੇ ਸੂਏ ਦਿੱਤਾ ਹੋਇਆ ਤੇਰਾਂ ਚੌਦਾਂ ਕਿੱਲੋ।
ਠੀਕ ਹੈ, ਦਿਨ ਕਿੰਨੇ ਬਾਕੀ ਹੈ?
ਦਿਨ ਇਹਦੇ ਪੰਦਰਾਂ ਦਿਨ ਬਾਕੀ ਇਹਦੇ ਵੀ ਦੱਸੇ ਹੋਏ।
ਤੋਰ ਦਈਏ ਇਹਨੂੰ। ਸੋ ਦੋਸਤੋ ਦੂਜਾ ਸੂਆ ਹਜੇ ਦਿਨ ਲਈ।
ਪੰਦਰਾਂ ਪਲੱਸ ਹੀ ਦੁੱਧ ਦਊਗੀ ਜੀ।
ਠੀਕ ਹੈ, ਦੁੱਧ ਬਾਈ ਕਹਿੰਦਾ ਵੀ ਪੰਦਰਾਂ ਪਲੱਸ ਹੀ ਦੇਊ। ਥੋੜੀ ਘੱਟ ਸੰਭਾਲੀ ਜਿੰਨਾ ਵੀਰਾਂ ਤੋਂ ਆਈ ਹੈ, ਕੱਦ ਕਾਠ ਚੰਗਾ ਸੀ, ਢਾਂਚਾ ਖੁੱਲਾ। ਸੋ ਹਜੇ ਗੱਭਣ ਹੈ, ਪੰਦਰਾਂ ਦਿਨਾਂ ਦੀ ਹਜੇ ਕੱਚੀ, ਦੂਜਾ ਸੂਆ, ਛੇ ਦੰਦ ਹੈ ਵੀਰ ਦੱਸਦਾ, ਦੰਦ ਤੁਸੀਂ ਦੇਖੋਗੇ ਆ ਕੇ।
ਦੋ ਹੋਰ ਦੋਸਤੋ ਮੱਝਾਂ ਇਸੇ ਵੀਡੀਓ 'ਚ ਤੁਹਾਨੂੰ ਦਿਖਾਊਂਗਾ। ਇਹਦਾ ਵੀ ਹਵਾਨਾ ਤੁਸੀਂ ਕਰਮ ਵਾਲੀ ਦਾ ਦੇਖ ਸਕਦੇ ਹੋ। ਸੱਤਵੇਂ ਨੰਬਰ ਤੇ ਜਿਹੜੀ ਝੋਟੀ ਬਾਈ?
ਆ ਬਈ ਚੌਕ ਦੇ ਦੰਦ ਕੱਢ ਰਹੀ ਆ ਕੱਟੀ, ਪਲੂਣ ਕੱਟੀ ਆ, ਤੇ ਗਿਆਰਾਂ ਬਾਰਾਂ ਕਿੱਲੋ ਦੁੱਧ ਇਹਦਾ ਤਿਆਰ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਸੋ ਦੋਸਤੋ ਪਹਿਲਾ ਸੂਆ, ਸਿੰਗ ਵੀ ਸੋਹਣਾ, ਥਣ ਵੀ ਸੋਹਣਾ, ਹਵਾਨਾ ਤੁਹਾਨੂੰ ਦਿਖਾ ਦਿੰਦੇ, ਪੱਕੇ ਹਵਾਨੇ ਦੀ ਝੋਟੀ ਹੈ ਇਹ ਵੀ। ਪਹਿਲਣ, ਚਾਰ ਦੰਦ, ਪੱਕਾ ਹਵਾਨਾ, ਮਤਲਬ ਥੱਲੇ ਨੂੰ ਲਮਕਮਾ ਘੱਟ ਹੋਵੇ ਤੇ ਮੁੱਢ 'ਚ ਚੌੜਾ ਜ਼ਿਆਦੇ ਹੋਵੇ। ਜਿੰਨੀ ਕੁ ਮੈਂ ਹੁਣ ਤੱਕ ਇਹ ਵੀਡੀਓ ਬਣਾਉਂਦੇ ਨੇ ਪਸ਼ੂ ਦੇਖਿਆ ਜਾਂ ਸਮਝਿਆ, ਵਪਾਰੀ ਲੈਂਗੁਏਜ ਦੇ ਵਿੱਚ ਪੱਕਾ ਹਵਾਨਾ ਉਸੇ ਨੂੰ ਕਿਹਾ ਜਾਂਦਾ ਜਿਹੜਾ ਮੁੱਢ 'ਚ ਹਵਾਨਾ ਚੌੜਾ ਫੁੱਲ ਹੋਵੇ, ਥੱਲੇ ਨੂੰ ਲਮਕਮਾ ਘੱਟ ਹੋਵੇ। ਇਹ ਝੋਟੀ ਦਾ ਹਵਾਨਾ ਵੀ ਉਸੇ ਤਰ੍ਹਾਂ। ਦੁੱਧ ਪੱਕੇ ਹਵਾਨੇ 'ਚੋਂ ਪਸ਼ੂ ਜ਼ਿਆਦੇ ਦਿੰਦਾ, ਬਾਕੀ ਜਿਵੇਂ ਜਿਵੇਂ ਸੂਇਆਂ 'ਚ ਪਸ਼ੂ ਹੁੰਦਾ ਜਾਊਗਾ ਦੁੱਧ ਜ਼ਿਆਦੇ ਦਿੰਦਾ, ਹਵਾਨਾ ਵੀ ਥੋੜ੍ਹਾ ਥੋੜ੍ਹਾ ਢਿੱਲਾ ਛੱਡਣ ਲੱਗ ਜਾਂਦਾ। ਇਹ ਪਹਿਲਣ ਝੋਟੀ ਹੈ, ਚਾਰ ਦੰਦ, ਤਾਜੀ ਸੂਈ ਵੀ ਹੈ ਦੋਸਤੋ, ਦੁੱਧ ਸੋਹਣੇ ਤੇ ਚੱਲ ਪਈ ਹੈ ਤੇ ਸੋਹਣਾ ਹੀ ਦੁੱਧ ਇਹਦੋਂ ਅੱਗੇ ਆਸ ਆ ਵੀ ਇਹਨੇ ਦੇਣਾ। ਜਿਹੜਾ ਹਾਜ਼ਰ ਆ ਉਹ ਤੁਹਾਨੂੰ ਦੱਸਦਾ ਹੈ। ਹਾਜ਼ਰ ਦੁੱਧ ਦੀ ਗਾਰੰਟੀ ਇਹ ਹੁੰਦੀ ਹੈ ਵੀ ਇੱਥੇ ਤੁਸੀਂ ਚੋ ਕੇ ਦੇਖ ਸਕਦੇ ਹੋ। ਉਦੋਂ ਬਾਅਦ ਚ ਦੁੱਧ ਜਿਹੜਾ ਉਹ ਘਰੇ ਜਾ ਕੇ ਚੋਣਾ, ਉਹ ਹਮੇਸ਼ਾ ਸਾਂਭ ਸੰਭਾਲ ਤੇ ਹੁੰਦਾ ਵੀ ਆਪਾਂ ਕਿੰਨਾ ਚੋ ਲੈਂਦੇ ਹਾਂ। ਲਾਸਟ ਉੱਤੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ, ਉਦੋਂ ਬਾਅਦ ਚ ਦੋ ਗਾਵਾਂ ਦਿਖਾਊਂਗਾ। ਬਾਈ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ, ਕਿੰਨਵਾਂ ਸੂਆ ਹੈ?
ਝੋਟੀ ਨੂੰ ਅੱਜ ਹੈਗਾ ਜੀ ਪੰਜਵਾਂ ਦਿਨ ਸੂਈ ਨੂੰ। ਇਹ ਤਾਂ ਇਹ ਥਣਾਂ 'ਚ ਆ ਗਈ ਆ ਥੋੜੀ, ਬੱਚੇ ਬੱਚਾ ਆਪਾਂ ਧਿਆਨ ਨਹੀਂ ਦਿੱਤਾ, ਬੱਚੇ ਨੂੰ ਮੂੰਹ ਲਾਤਾ, ਵੈਸੇ ਤਾਂ ਬੱਚਾ ਨੇੜ ਕਰ ਦਿੱਤਾ ਸੀਗਾ, ਤਾਂ ਕਰਕੇ ਥਣਾਂ ਚਾਹੀਏ।
ਠੀਕ ਹੈ,
ਇਹ ਵੀ ਚੌਕ ਦੇ ਦੰਦ ਕੱਢ ਰਹੀ ਹੈ ਕੱਟੀ।
ਠੀਕ ਹੈ,
ਇਹ ਥੱਲੇ ਦੁੱਧ ਦਸ ਤੋਂ ਪਲੱਸ ਆ, ਪੰਦਰਾਂ ਲੀਟਰ ਦੀ ਆਪਣੀ ਗਾਰੰਟੀ ਰਹੂਗੀ ਇਹ ਕੱਟੀ ਦੀ।
ਠੀਕ ਹੈ। ਤੋਰ ਲਈਏ ਬਾਈ, ਕੱਟਾ ਜਾਂ ਕੱਟੀ ਇਹਦੇ ਨਾਲ?
ਇਹਦੇ ਪਿੱਛੇ ਕੱਟਾ ਹੀ ਆ, ਸ਼ਾਇਦ ਕੱਟਾ ਹੀ ਆ।
ਠੀਕ ਹੈ। ਸੋ ਬੱਚਾ ਦੋਸਤੋ ਮੇਲ ਕਾਫੀ ਹੈ। ਇਹ ਬੱਚਾ ਇਹਦੇ ਨਾਲ ਬੱਧਾ ਸੀਗਾ, ਸਾਹਮਣੇ ਤੁਸੀਂ ਉੱਠਿਆ ਦੇਖ ਹੀ ਲਿਆ, ਤਾਜੀ ਸੂਈ ਹੈ, ਉਹਨੇ ਮੂੰਹ ਲਾ ਕੇ ਇਹਨੂੰ ਪਸਮਾਤਾ। ਖੈਰ ਤੁਸੀਂ ਹੁਣ ਇਹ ਭਰਿਆ ਹਵਾਨਾ ਦੇਖ ਲਓਗੇ, ਇਹ ਤੋਂ ਬਾਅਦ ਚ ਦੁੱਧ ਜਿਹੜਾ ਤੁਹਾਨੂੰ ਦੱਸਿਆ ਉਹ ਤੁਸੀਂ ਚੋ ਕੇ ਦੇਖ ਲਓਗੇ। ਦਰਮਿਆਨੇ ਜੇ ਕੱਦ ਕਾਠ ਦੀ ਇਹ ਝੋਟੀ ਦੱਸੋ, ਹਜੇ ਪੱਠਾ ਨੀਰਾ ਨਹੀਂ ਬਾਈ ਕਹਿੰਦਾ ਪੂਰਾ ਚੱਕਿਆ, ਕਿਉਂਕਿ ਤਾਜੀ ਸੂਈ ਵੀ ਹੈ, ਕੁਛ ਜਗ੍ਹਾ ਬਦਲ ਗਈ, ਉਪਰਾ ਪਸ਼ੂ ਮੰਨ ਜਾਂਦਾ।
ਇਹ ਪੱਠੇ ਪੁੱਠੇ ਨਹੀਂ ਚੱਕੇ ਨਾ ਜੀ ਇਹਨੇ ਆ ਕੇ।
ਇਹਦਾ ਬਾਹਲਾ ਵੱਡਾ ਕੱਦ ਨਹੀਂ ਗਿਆ, ਇਹ ਚੀਜ਼ ਧਿਆਨ 'ਚ ਰੱਖ ਲਿਓ। ਹਵਾਨਾ ਸੋਹਣਾ, ਥਣ ਵੀ ਚੰਗੇ ਆ।
ਲੈ ਆ ਵਾਪਸ। ਸੋ ਇਹ ਲਾਸਟ ਉੱਤੇ ਮੱਝਾਂ ਚੋਂ ਅੱਠਵੇਂ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਥੋੜਾ ਡਰ ਕੇ ਤੁਰਦੀ ਹੈ ਕਿਉਂਕਿ ਓਪਰਾ ਥਾਂ ਹੈ, ਓਪਰੇ ਬੰਦੇ ਆ। ਸੋ ਇਹ ਪਹਿਲਣ ਝੋਟੀ ਚਾਰ ਦੰਦ। ਅਮਨ ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦਿਖਾ ਰਹੇ ਹਾਂ ਬਾਈ।
ਆ ਚਾਰ ਦੰਦ ਵੈੜ ਆ ਜੀ, ਅੱਜ ਇਹਨੂੰ ਚੌਥਾ ਦਿਨ ਆ ਸੂਈ ਨੂੰ ਜੀ।
ਹੂੰ, ਠੀਕ ਹੈ।
ਤੇ ਇਸ ਟਾਈਮ ਪੱਚੀ ਬੱਚਾ ਮੇਲ ਕਾਫ ਸੀਗਾ, ਉਹ ਸੂੰਦੇ ਸਾਰ ਹੀ ਮਰ ਗਿਆ।
ਬੱਚਾ ਬੱਚਾ ਨੇ ਕੀ ਦਿੱਤਾ?
ਵੀਡੀਓ ਵੂਡੀਓ ਸਭ ਕੁਝ ਬਣਾਈ ਹੋਈ ਆ।
ਅੱਛਾ, ਆਪਣੇ ਘਰੇ ਸੂਈ ਹੈ ਇਹ?
ਹਾਂਜੀ, ਆਪਣੀ ਆਪਣੇ ਘਰੇ ਪੰਜ ਗਾਵਾਂ ਆਈਆਂ ਸੀਗੀਆਂ, ਇਹ ਚਾਰ ਸੇਲ ਹੋ ਗਈਆਂ ਸੂਈਆਂ ਹੋਈਆਂ।
ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ।
ਇਹ ਗੱਭਣ ਸੀਗੀ, ਇਹ ਆਪਣੇ ਕੋਲ ਹੀ ਖੜੀ ਹੈ ਇਸ ਟਾਈਮ। ਹਾਂਜੀ,
ਅੱਛਾ, ਅੱਜ ਹੁਣ ਦੁੱਧ ਕਿੰਨਾ ਕੁ ਹੋਊਗਾ?
ਪੱਚੀ ਤੋਂ ਪਲੱਸ ਦੁੱਧ ਤਿਆਰ ਹੈ ਇਹਦਾ।
ਪੱਚੀ ਪਲੱਸ।
ਹਾਂ, ਆਪਾਂ ਜਿਹੜੇ ਫਾਰਮ ਤੋਂ ਲਈਆਂ ਸੀਗੀਆਂ ਵਹਿੜਾਂ, ਤਕਰੀਬਨ ਦੋ ਤਿੰਨਾਂ ਦੇ ਮਤਲਬ ਸੋਜ ਸੀਗੀ ਮਾੜੀ ਮੋਟੀ ਲੱਤ ਤੇ, ਇਹਦਾ ਵੀ ਗੋਡਾ ਇਹਦਾ ਪੱਕੇ ਦੇ ਖੁੱਲੀਆਂ ਸੀਗੀਆਂ ਵੱਛੀਆਂ, ਤਾਂ ਕਰਕੇ।
ਠੀਕ ਹੈ,
ਬਾਕੀ ਦਰਦ ਕੋਈ ਨਹੀਂ ਹੈ, ਇਦਾਂ ਦਾ ਨੁਕਸ ਵਾਲਾ ਕੋਈ ਉਹ ਨਹੀਂ। ਬਾਕੀ ਘਾਟ ਰਹੀ ਦਵਾਈ ਦਿੱਤੀ ਸੀਗੀ ਆਪਾਂ ਇਹਨੂੰ।
ਠੀਕ ਹੈ, ਤੋਰ ਦੇ।
ਹਾਂ, ਬਾਕੀ ਸਹੀ ਆ। ਬਾਕੀ
ਦੋਸਤੋ, ਹੈ ਗਾਂ ਦੁੱਧ ਵਾਲੀ। ਬਾਈ ਕਹਿੰਦਾ ਵੀ ਘਰੇ ਸੂਈ ਸੀ, ਵੀਡੀਓ ਬਣੀ ਵੀ ਹੈ।
ਚਾਰ ਦੰਦ ਆ,
ਚਾਰ ਦੰਦ ਪਹਿਲਣ ਵੈੜ ਹੈ। ਬੱਚਾ ਇਹਦਾ ਚੜ੍ਹਾਈ ਕਰ ਗਿਆ, ਦੋਨੇ ਗੋਡਾਂ ਤੇ ਥੋੜੀ ਥੋੜੀ ਸੋਜ ਅਗਲਿਆਂ ਤੇ ਹੈ। ਕਾਰਨ ਓਕੇ।
ਪੈਂਤੀ ਪਲੱਸ ਦੀ ਗਾਰੰਟੀ ਰਹੂਗੀ ਜੀ ਆਪਣੀ।
ਪੱਕੇ ਤੇ ਬਾਈ ਕਹਿੰਦਾ ਵੀ ਖੁੱਲੀਆਂ ਛੱਡੀਆਂ ਹੋਈਆਂ ਸੀਗੀਆਂ ਪੱਕੀ ਫਰਸ਼ ਦੇ ਉੱਤੇ, ਬੈਠਣ ਉੱਠਣ ਨਾਲ ਅਗਲੇ ਗੋਡਿਆਂ ਤੇ ਸੋਜ ਹੋ ਗਈ। ਹਵਾਨੇ ਦੀ ਬਣਾਵਟ ਤੁਸੀਂ ਦੇਖੋ ਕਰਮ ਵਾਲੀ ਦੀ, ਕਾਫੀ ਚੰਗਾ ਹਵਾਨਾ ਭਰਿਆ ਹੋਇਆ। ਪੱਚੀ ਕਿਲੋ ਦੁੱਧ ਤੀਜੇ ਦਿਨ ਹੀ ਹੈ, ਤਾਜੇ ਤਾਜੀ ਸੂਈ ਵੈੜ ਹੈ। ਸੋ ਦੁੱਧ ਵਾਲੀ ਹੈ। ਤੁਸੀਂ ਬੈਕ ਸਾਈਡ ਤੋਂ ਦੇਖੋਗੇ ਸਟਰਕਚਰ ਜ਼ਿਆਦਾ ਚੌੜਾ ਨਜ਼ਰ ਆਊਗਾ ਅੱਗੇ ਨਾਲੋਂ। ਪਿੱਛੋਂ ਭਾਰੀ ਵੈੜ ਹੈ ਪੂਰੀ, ਥਣ ਸੋਹਣੇ ਹੈ। ਹਵਾਨਾ ਜਿਹੜਾ ਉਹ ਤੁਸੀਂ ਹੁਣ ਵੀਡੀਓ 'ਚ ਇਹਦਾ ਦੇਖ ਰਹੇ ਹੋ, ਚੰਗਾ ਚੌੜਾ ਸਟਰਕਚਰ ਹੈ। ਗਾਵਾਂ ਚੋਂ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ, ਦੋ ਹੀ ਨਗ ਦਿਖਾਉਣੇ ਆ ਗਾਵਾਂ ਦੇ ਦੋਸਤੋ, ਕਿਉਂਕਿ ਪੰਜ ਨਗ ਸੀਗੇ ਜਿਨ੍ਹਾਂ ਚੋਂ ਚਾਰ ਪਹਿਲਾਂ ਵਿਕ ਗਈਆਂ, ਉਹਨਾਂ ਚੋਂ ਇੱਕ ਹੀ ਵੈੜ ਜਿਹੜੀ ਬਾਕੀ ਹੈ ਰਹਿੰਦੀ ਹੈ ਵਿਕਰੀ ਵਾਸਤੇ ਹੈ। ਇੱਕ ਗਾਂ ਹੋਰ ਦਿਖਾ ਦਿੰਦੇ ਨਾਲ, ਕੱਚੀ ਗਾਂ ਥੋੜੀ ਹਜੇ ਬਾਈ ਕੋਲ ਵਿਕਰੀ ਵਾਸਤੇ ਖੜੀ ਹੈ। ਹਵਾਨਾ ਤੁਸੀਂ ਇਹਦਾ ਫੇਰ ਦੇਖ ਲਓ। ਸੋ ਇਹਦੇ ਨਾਲ ਮੇਲ ਕਾਫ ਸੀਗਾ ਜਿਹੜਾ ਸੂਣ ਦਿਆਂ ਕਈ ਵਾਰ ਪਸ਼ੂ ਨੂੰ ਦਿੱਕਤ ਆ ਜਾਂਦੀ ਹੈ ਤੇ ਉਦੋਂ ਉਹ ਐਕਸਪਾਇਰ ਹੋ ਗਿਆ। ਬਾਈ ਇਹਦੇ ਨਾਲ ਜਿਹੜੀ ਗਾਂ ਖੜੀ।
ਇਹਨੇ ਬਾਈ ਦੂਜੇ ਸੂਏ ਸੂਣਾ ਵੈੜੀ ਨੇ, ਪਲੂਣ ਨੇ ਦੁੱਧ ਤੀਹ ਪਲੱਸ ਦਿੱਤਾ ਹੋਇਆ।
ਹੂੰ, ਠੀਕ ਹੈ।
ਹਾਂਜੀ, ਦਿਨ ਇਹਦੇ ਹੋਊਗੇ ਉਹੀ ਵੀਹ ਕੁ ਦਿਨ ਬਾਕੀ ਆ ਜੀ।
ਦਿਨ ਹਜੇ ਕਿੰਨੇ ਲਊ? ਤੋਰ ਦੇ ਬਈ। ਸੋ ਵੀਹ ਦਿਨ ਹਜੇ ਬਾਕੀ ਹੈ ਦੋਸਤੋ ਇਹਦੇ। ਚੰਗਾ ਦੁੱਧ ਪਹਿਲਾਂ ਨੇ ਬਾਈ ਕਹਿੰਦਾ ਦਿੱਤਾ। ਦੁੱਧ ਤੁਸੀਂ ਦੇਖ ਲਓਗੇ, ਢਾਂਚਾ ਤੁਹਾਨੂੰ ਤੋਰ ਕੇ ਦਿਖਾ ਦਿੰਦੇ। ਸੋ ਅਜੇ ਵੀਹਾਂ ਦਿਨਾਂ ਦੀ ਕੱਚੀ ਇਹ ਗਾਂ, ਹਵਾਨਾ ਇਹਨੇ ਬਣਾਉਣਾ ਸ਼ੁਰੂ ਕੀਤਾ ਹੋਇਆ। ਹੁਣ ਤੱਕ ਹਵਾਨਾ ਪੂਰਾ ਸਾਫ਼ ਸੁਥਰਾ ਹੈ।
ਸੋ ਇਸ ਸਾਈਡ ਤੋਂ ਵੀ ਤੁਸੀਂ ਇਹ ਗਾਂ ਨੂੰ ਦੇਖ ਲਓ। ਸੋ ਅੱਜ ਦੀ ਜਿਹੜੀ ਵੀਡੀਓ ਦੋਸਤੋ, ਇਹ ਦੇਹਲਾਂ ਪਿੰਡ ਦੇ ਵਿੱਚੋਂ ਮੈਂ ਹਿਮਾਚਲ ਸਟੇਟ ਦੇ ਵਿੱਚੋਂ ਤੁਹਾਨੂੰ ਦਿਖਾ ਰਿਹਾ। ਜਿਹਨੂੰ ਕੋਈ ਵੀ ਨਗ ਚੰਗਾ ਲੱਗਿਆ, ਫੇਰ ਬੇਨਤੀ ਵੀ ਆ ਕੇ ਦੇਖਿਓ, ਕੋਲੋਂ ਖੜ ਕੇ ਆਪਦੀ ਨਿਰਖ ਪਰਖ ਕਰਿਓ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਵੀਡੀਓ ਦੇ ਵਿੱਚ ਤੁਹਾਨੂੰ ਇਹ ਪਸ਼ੂ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਫੇਰ ਬੇਨਤੀ ਉਹੀ ਹੈ ਵੀ ਤੁਸੀਂ ਤਸੱਲੀ ਜਿਹੜੀ ਉਹ ਆਪ ਆ ਕੇ ਕਰੋਗੇ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।